ਜਿਹੜੀਆਂ ਰੂਹਾਂ ਨਿਤਾ ਪ੍ਰਤੀ ਲਾਹਾ ਪ੍ਰਾਪਤ ਕਰਦੀਆਂ ਨੇ। ਮਹਾਰਾਜ ਦੀ ਪਾਵਨ ਇਲਾਹੀ ਬਾਣੀ, ਜਿੱਥੇ ਪਾਤਸ਼ਾਹ ਪਾਵਨ ਪਵਿੱਤਰ ਬਾਣੀ ਦੇ ਅੰਦਰ ਜੀਵਨ ਦੇ ਅਸਲ ਮਨੋਰਥ ਨੂੰ ਸਮਝਾਉਂਦੇ ਨੇ ਕਿ ਇਸ ਮਨੁੱਖਾ ਜਨਮ ਦਾ ਅਸਲ ਮਨੋਰਥ ਕੀ ਹੈ, ਤੇ ਸਤਿਗੁਰੂ ਪਾਤਸ਼ਾਹ ਨੇ ਪਾਵਨ ਬਾਣੀ ਦੇ ਅੰਦਰ ਬੜਾ ਸੁੰਦਰ ਸਮਝਾਇਆ। ਉੱਥੇ ਭਗਤ ਕਬੀਰ ਜੀ ਵੀ ਆਪਣੇ ਪਾਵਨ ਬਚਨਾਂ ਰਾਹੀਂ ਸਮਝਾਉਂਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੈ, ਬਹੁਰ ਨਾ ਲਾਗੈ ਡਾਰ। ਭਗਤ ਕਬੀਰ ਜੀ ਨੇ ਬਾਣੀ ਅੰਦਰ ਜ਼ਿਕਰ ਕੀਤਾ ਕਿ ਮਾਨਸ ਜਨਮ ਦੁਰਲੱਭ ਹੈ, ਸ੍ਰੇਸ਼ਟ ਹੈ, ਉੱਤਮ ਹੈ। ਔਰ ਫਿਰ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਭਾਵ ਗੁਰਬਾਣੀ ਦੇ ਅੰਦਰ ਸਤਿਗੁਰੂ ਨੇ ਇਸ ਮਨੁੱਖਾ ਜਨਮ ਨੂੰ ਦੁਰਲੱਭ ਗਿਣਿਆ, ਸ੍ਰੇਸ਼ਟ ਗਿਣਿਆ। ਔਰ ਵੈਸੇ ਵੀ ਸਾਰੀਆਂ ਜੂਨਾਂ ਦੇ ਵਿੱਚੋਂ ਮਨੁੱਖਾ ਜਨਮ ਸ੍ਰੇਸ਼ਟ ਹੈ, ਕਿਉਂਕਿ ਸੰਸਾਰ ਦੇ ਅੰਦਰ ਅਨੇਕ ਜੂਨਾਂ ਵਿੱਚੋਂ ਗੁਰਬਾਣੀ ਦੇ ਅਨੁਸਾਰ ਭਟਕ ਕੇ ਇਹ ਮਨੁੱਖਾ ਦੇਹੀ ਮਿਲਦੀ ਆ। ਔਰ ਤਮਾਮ ਧਰਮਾਂ ਨੇ ਜਿਹਨੂੰ 84 ਲੱਖ ਦੀ ਗਿਣਤੀ ਲਿਖਿਆ, ਪਰ ਪਾਤਸ਼ਾਹ ਨੇ ਤਾਂ ਕਰੋੜਾਂ ਦੀ ਗਿਣਤੀ ਲਿਖਿਆ। ਮਹਾਰਾਜ ਨੇ 84 ਲੱਖ ਦਾ ਵੀ ਜ਼ਿਕਰ ਕੀਤਾ ਜਿਹੜਾ ਬਾਕੀ ਧਰਮਾਂ ਨੇ ਕੀਤਾ, ਜਾਂ ਦੁਨੀਆ ਦੇ ਅੰਦਰ ਜਿਹਦਾ ਪਹਿਲਾਂ ਜ਼ਿਕਰ ਚੱਲਦਾ ਸੀ 84 ਲੱਖ ਦਾ, ਉਹ ਮਹਾਰਾਜ ਨੇ ਵੀ ਕੀਤਾ ਹੈ। 84 ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਪਰ ਗੁਰੂ ਪਾਤਸ਼ਾਹ ਨੇ 84 ਲੱਖ ਤੋਂ ਵੀ ਉੱਪਰ ਲਿਖਿਆ। ਮਹਾਰਾਜ ਕਹਿੰਦੇ ਨੇ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਵਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਮਹਾਰਾਜ ਨੇ ਕਰੋੜਾਂ ਹੀ ਜਨਮਾਂ ਦਾ ਵੀ ਜ਼ਿਕਰ ਕੀਤਾ ਹੈ। ਪਾਤਸ਼ਾਹ ਕਹਿੰਦੇ ਨੇ ਕਰੋੜਾਂ ਜਨਮ ਮਹਾਰਾਜ ਨੇ ਲਿਖੇ ਨੇ। ਖੈਰ, ਮਨੁੱਖਾ ਜਨਮ ਸਾਰੀਆਂ ਜੂਨਾਂ ਵਿੱਚੋਂ ਸ੍ਰੇਸ਼ਟ ਹੈ। ਪਾਤਸ਼ਾਹ ਕਹਿੰਦੇ ਨੇ ਜਿਹੜਾ ਤੁਰ ਸਕਦਾ, ਸੁਣ ਸਕਦਾ, ਖਾਣ ਦੀ ਸੋਝੀ ਹੈ, ਔਰ ਇਸ ਮਨੁੱਖਾ ਜਨਮ ਦੇ ਵਿੱਚ ਹੀ ਪਾਰ ਬ੍ਰਹਮ ਪਰਮੇਸ਼ਰ ਨੂੰ ਪਾਇਆ ਜਾ ਸਕਦਾ ਹੈ।
ਹੋਰ ਜੋਨਾਂ ਵਿੱਚ ਨਹੀਂ। ਇਹ ਮਹਾਰਾਜ ਨੇ ਬਾਣੀ 'ਚ ਜ਼ਿਕਰ ਕੀਤਾ ਹੈ। ਔਰ ਸਤਿਗੁਰੂ ਪਾਤਸ਼ਾਹ ਨੇ ਇਸੇ ਕਰਕੇ ਫਿਰ ਬਾਣੀ ਅੰਦਰ ਲਿਖਿਆ, ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਕਿਆ ਮਨੁੱਖ ਆਪਣੇ ਧਰਮ ਤੋਂ ਟੁੱਟਦਾ ਜਾਂਦਾ, ਜਿਹੜਾ ਤੇਰਾ ਅਸਲ ਧਰਮ ਹੈ। ਧਰਮ ਕੀ ਹੈ? ਚੰਗੇ ਕਰਮਾਂ ਦੇ ਨਾਲ ਜੁੜਨਾ, ਪਰਮੇਸ਼ਰ ਦੀ ਬੰਦਗੀ ਦੇ ਨਾਲ ਜੁੜਨਾ, ਸੱਚੀ ਸੁੱਚੀ ਕਿਰਤ ਕਰਦਿਆਂ ਰੱਬ ਦੇ ਸ਼ੁਕਰਾਨੇ 'ਚ ਰਹਿਣਾ, ਇਹ ਧਰਮ ਹੈ, ਜਿਹਨੂੰ ਮਹਾਰਾਜ ਨੇ ਦੀਨ ਲਿਖਿਆ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਅੱਗੇ ਸ਼ਬਦ ਹੈ, ਪੇਟ ਭਰਿਓ ਪਸ਼ੂ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਕਿ ਸੰਸਾਰ ਦੇ ਅੰਦਰ ਜਿਵੇਂ ਪਸ਼ੂ ਤੇ ਪੰਛੀ ਜਾਨਵਰ ਪੇਟ ਦੀ ਖਾਤਰ ਭੱਜਦੇ ਨੇ, ਚੋਗੇ ਦੀ ਖਾਤਰ, ਉਹ ਵੀ ਚੋਗਾ ਚੁਗਦੇ ਨੇ, ਉਹ ਵੀ ਪੇਟ ਭਰਦੇ ਨੇ, ਪੇਟ ਭਰਦੇ ਨੇ, ਮੁੜ ਕੇ ਆਪਣੇ ਆਲਣਿਆਂ 'ਚ ਫੇਰ ਆ ਜਾਂਦੇ ਨੇ। ਔਰ ਰਾਤ ਬੀਤਦੀ ਹੈ, ਕੋਈ ਰਾਤ ਨੂੰ ਦੌੜਦਾ, ਦਿਨ ਆਉਂਦਾ, ਦਿਨ ਤੋਂ ਬਾਅਦ ਫੇਰ ਇਸੇ ਦੌੜ ਵਿੱਚ ਹੁੰਦੇ ਨੇ, ਆਪਣਾ ਪੇਟ ਭਰਦੇ ਨੇ, ਸੌ ਜਾਂਦੇ ਨੇ। ਤੇ ਗੁਰੂ ਪਾਤਸ਼ਾਹ ਨੇ ਲਿਖਿਆ ਫਿਰ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਪਾਤਸ਼ਾਹ ਕਹਿੰਦੇ ਨੇ ਤੇਰੀ ਵੀ ਹਾਲਤ ਉਹਨਾਂ ਦੀ ਤਰ੍ਹਾਂ ਹੀ ਹੈ, ਤੂੰ ਵੀ ਪੇਟ ਭਰਦਾ, ਦਿਨੇ ਪ੍ਰਸ਼ਾਦਾ ਛਕਦਾ, ਕੋਈ ਦੁਪਹਿਰ ਨੂੰ, ਕੋਈ ਤਿੰਨ ਟਾਈਮ ਵਾਲਾ, ਕੋਈ ਚਾਰ ਵਾਲਾ ਵੀ ਹੈਗਾ ਵਿੱਚ, ਕੋਈ ਦੋ ਟਾਈਮ ਵਾਲਾ। ਤੇ ਪਾਤਸ਼ਾਹ ਕਹਿੰਦੇ ਨੇ ਪੇਟ ਭਰਦਾ, ਪੇਟ ਭਰ ਕੇ ਰਾਤ ਪੈਂਦੀ ਹੈ, ਸੋ ਜਾਂਦਾ। ਔਰ ਕੋਈ ਦਿਨਾਂ ਨੂੰ ਵੀ ਝੱਟ ਲਾਉਂਦਾ, ਸੌਣ ਤੋਂ ਬਾਅਦ ਸਵੇਰੇ ਫੇਰ ਉੱਠਦਾ, ਫਿਰ ਉਸੇ ਹਾਲਾਤ ਵਿੱਚ ਹੈ। ਫਿਰ ਪਾਤਸ਼ਾਹ ਨੇ ਲਿਖਿਆ ਕਿ ਤੇਰਾ ਤੇ ਪਸ਼ੂਆਂ ਵਿੱਚ ਅੰਤਰ ਕੀ ਹੈ? ਗੁਰਬਾਣੀ ਦਾ ਹੀ ਸ਼ਬਦ ਹੈ ਜਿਹਦੀ ਮੈਂ ਟਰਾਂਸਲੇਟ ਕਰ ਰਿਹਾ। ਤੇ ਸਤਿਗੁਰੂ ਕਹਿੰਦੇ ਨੇ ਪਸ਼ੂ ਵੀ ਐਵੇਂ ਕਰਦਾ, ਉਵੇਂ ਉਹ ਵੀ ਪੇਟ ਭਰਦਾ ਹੈ ਤੇ ਤੂੰ ਵੀ ਪੇਟ ਤੱਕ ਹੀ ਸੀਮਤ ਹੈ। ਪੇਟ ਭਰਿਆ, ਦਿਨ ਬੀਤ ਗਿਆ, ਰਾਤ ਆਈ, ਰਾਤ ਨੂੰ ਸੁੱਤਾ, ਸਵੇਰੇ ਫੇਰ ਉਸੇ ਹਾਲਤ ਵਿੱਚ। ਤੇ ਸਤਿਗੁਰੂ ਨੇ ਫਿਰ ਲਿਖਿਆ, ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਕਿ ਕਮਾਲ ਹੈ, ਸਤ ਸੰਗਤ ਕਦੇ ਕਰੀ ਨਹੀਂ, ਜਿਹੜਾ ਤੇਰਾ ਅਸਲ ਮਨੋਰਥ ਸੀ ਕਿਹੜਾ, ਜਿਹੜਾ ਪਹਿਲੀ ਪੰਕਤੀ ਵਿੱਚ ਆਉਂਦਾ ਹੈ, ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ।
ਬਾਣੀ ਦੇ ਇੱਕ ਇੱਕ ਅੱਖਰ ਵਿੱਚ ਹੀਰੇ ਤੇ ਮੋਤੀ ਨੇ, ਸਮਝਣ ਦੀ ਲੋੜ ਹੈ। ਕੱਲਾ ਪੂਜਾ ਦਾ ਨਹੀਂ ਇਹਨੂੰ ਬਣਾਈਏ ਆਪਾਂ ਕਿ ਕੱਲੀ ਪੂਜਾ ਹੀ ਹੈ। ਪੂਜਾ ਤਾਂ ਪੱਥਰਾਂ ਦੀ ਵੀ ਹੁੰਦੀ ਸੀ ਪਹਿਲਾਂ। ਗੁਰਬਾਣੀ ਕੱਲੀ ਧੂਪ ਧੁਖਾਣ ਤੱਕ ਸੀਮਿਤ ਨਹੀਂ ਹੈ। ਤੇ ਮਹਾਰਾਜ ਨੇ ਲਿਖਿਆ, ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਕਿ ਜਿਹੜਾ ਅਸਲ ਮਨੋਰਥ ਸੀ ਉਹ ਸੀ ਸਤ ਸੰਗਤ ਵਿੱਚ ਆਉਣਾ, ਉਹ ਸੀ ਸਤ ਸੰਗਤ ਵਿੱਚ ਆਉਣਾ, ਕਿਉਂਕਿ ਮਨੁੱਖਾ ਜਨਮ ਸ੍ਰੇਸ਼ਟ ਹੈ। ਤੇ ਪਾਤਸ਼ਾਹ ਕਹਿੰਦੇ ਨੇ ਇਹਦੇ ਵਿੱਚ ਰੱਬ ਨੂੰ ਮਿਲਿਆ ਜਾ ਸਕਦਾ ਹੈ। ਇਹ ਤੈਨੂੰ ਇੱਕ ਚਾਂਸ ਦਿੱਤਾ ਪਰਮੇਸ਼ਰ ਨੇ। ਜੇ ਰੱਬ ਨੇ ਚਾਂਸ ਦਿੱਤਾ, ਫਿਰ ਪਾਤਸ਼ਾਹ ਕਹਿੰਦੇ ਨੇ ਉਹ ਚਾਂਸ ਤੂੰ ਗਵਾ ਰਿਹਾ ਹੈ। ਸਾਧ ਸੰਗਤ ਕਬਹੂ ਨਹੀਂ ਕੀਨੀ, ਕਿ ਸਤ ਸੰਗਤ ਵਿੱਚ ਆ ਕੇ ਇਕਾਗਰਤਾ ਬਣਾ ਕੇ, ਛਲ ਕਪਟ ਗਵਾ ਕੇ, ਵੈਰ ਵਿਰੋਧ ਗਵਾ ਕੇ, ਉਹਦੀ ਬੰਦਗੀ ਦੇ ਨਾਲ, ਉਹਦੀ ਸਿਫਤ ਸਲਾਹ ਦੇ ਨਾਲ ਜੁੜ। ਰਚਿਓ ਧੰਦਾ ਝੂਠ, ਝੂਠੇ ਧੰਦਿਆਂ ਵਿੱਚ ਨਾ ਮਨ ਨੂੰ ਖੱਚਤ ਕਰ। ਉਹਦੀ ਬੰਦਗੀ ਦੇ ਨਾਲ, ਉਹਦੇ ਸਿਮਰਨ ਦੇ ਨਾਲ, ਉਹਦੇ ਉਪਦੇਸ਼ ਦੇ ਨਾਲ ਜੁੜ। ਔਰ ਸਤਿਗੁਰੂ ਪਾਤਸ਼ਾਹ ਇੱਕ ਇੱਕ ਪਾਵਨ ਸ਼ਬਦ ਵਿੱਚ ਇਹ ਸਮਝਾਉਣਾ ਚਾਹੁੰਦੇ ਨੇ। ਜੇ ਤੁਸੀਂ ਪੰਜਵੇਂ ਪਾਤਸ਼ਾਹ ਦਾ ਸ਼ਬਦ ਲਵੋ ਜਿਹੜਾ ਨਿਤਾ ਪ੍ਰਤੀ ਪੜ੍ਹਦੇ ਆ, ਉਹਦੇ ਵਿੱਚ ਵੀ ਇਹੀ ਜ਼ਿਕਰ ਕੀਤਾ ਹੈ। ਉਹਦੇ ਵਿੱਚ ਤੁਹਾਡੇ ਯਾਦ ਹੋਏਗਾ ਪਾਵਨ ਸ਼ਬਦ ਸਾਰਿਆਂ ਨੂੰ, ਭਈ ਪ੍ਰਾਪਤ ਮਾਨੁਖ ਦੇਹੁ ਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ। ਪਾਤਸ਼ਾਹ ਕਹਿੰਦੇ ਨੇ ਭਵਜਲ ਸੰਸਾਰ ਨੂੰ ਤਰਨ ਵਾਸਤੇ ਯਤਨ ਕਰ। ਸਰੰਜਾਮ ਜਿਹੜਾ ਸ਼ਬਦ ਹੈ ਇਹਦੇ ਅਰਥ ਨੇ ਯਤਨ। ਪਾਤਸ਼ਾਹ ਕਹਿੰਦੇ ਨੇ ਯਤਨ ਕਰ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਤੇ ਗੁਰੂ ਪਾਤਸ਼ਾਹ ਨੇ ਪਾਵਨ ਬਾਣੀ ਦੇ ਅੰਦਰ ਅਨੇਕਾਂ ਇਹੋ ਜਿਹੇ ਦ੍ਰਿਸ਼ਟਾਂਤ ਦਿੱਤੇ ਨੇ ਕਿ ਆ ਮਨੁੱਖ ਰੱਬ ਦੀ ਬੰਦਗੀ ਦੇ ਨਾਲ, ਉਹਦੀ ਸਿਫਤ ਸਲਾਹ ਦੇ ਨਾਲ ਜੁੜ, ਤਾਂ ਜੋ ਇਹ ਤੇਰੇ ਲਏ ਹੋਏ ਸਵਾਸ ਸਫਲੀ ਪੈਣ। ਚੰਗੇ ਕੰਮਾਂ ਦੇ ਨਾਲ ਆਪਣੇ ਜੀਵਨ ਨੂੰ, ਜੀਵਨ ਦੀਆਂ ਘੜੀਆਂ ਚੰਗੇ ਕੰਮਾਂ ਵਿੱਚ ਲਾ। ਜ਼ਿੰਦਗੀ ਖਾ ਕੇ ਤੇ ਸੋ ਕੇ ਖਤਮ ਨਾ ਕਰ। ਜਾਂ ਫਿਰ ਇੱਕ ਦੌੜ ਹੁੰਦੀ ਹੈ, ਪਰਿਵਾਰ ਤੱਕ ਸੀਮਿਤ ਦੌੜ ਰਹਿ ਜਾਂਦੀ ਹੈ। ਠੀਕ ਹੈ, ਜਦੋਂ ਪਰਿਵਾਰ ਹੈ ਤੇ ਉਹਦੀ ਪਾਲਣਾ ਵੀ ਤਾਂ ਕਰਨੀ ਹੈ। ਹੁਣ ਇਹ ਵੀ ਸਵਾਲ ਉੱਠਦੇ ਨੇ। ਪਾਤਸ਼ਾਹ ਕਹਿੰਦੇ ਨੇ ਪਰਿਵਾਰ ਦੀ ਪਾਲਣਾ ਕਰ, ਕਿਉਂਕਿ ਕਿਰਤ ਨੂੰ ਤਾਂ ਮਹਾਰਾਜ ਨੇ ਪਹਿਲਾਂ ਪਹਿਲ ਦੇ ਦਿੱਤੀ ਹੈ, ਕਿਰਤ ਕਰੋ।
ਪਰ ਕਿਰਤ ਕਰਦਿਆਂ ਕਰਦਿਆਂ ਉਹਦੀ ਸਿਫਤ ਸਲਾਹ ਵਿੱਚ ਜੁੜਨਾ ਹੈ, ਉਹਦੀ ਇਬਾਦਤ ਵਿੱਚ ਜੁੜਨਾ ਹੈ। ਮਹਾਰਾਜ ਕਹਿੰਦੇ ਨੇ ਜਿਹੜੀ ਜ਼ੁਬਾਨ ਹੈ ਤੈਨੂੰ ਦਿੱਤੀ ਹੋਈ, ਇਹਦੇ ਨਾਲ ਤਾਂ ਸਿਫਤ ਸਲਾਹ ਪਰਮੇਸ਼ਰ ਦੀ ਕਰ ਸਕਦਾ ਹੈ, ਉਹਦੇ ਚੰਗੇ ਗੁਣਾਂ ਦੇ ਨਾਲ ਜੁੜ ਸਕਦਾ ਹੈ। ਚੰਗੇ ਗੁਣਾਂ ਦੇ ਨਾਲ ਜੇ ਗੁਰੂ ਘਰ ਆਉਣਾ ਹੈ ਤੇ ਸਭ ਤੋਂ ਚੰਗੀ ਗੱਲ ਹੈ, ਨਹੀਂ ਤਾਂ ਆਪਣੀ ਕਿਰਤ ਕਰਦਿਆਂ ਵੀ ਚੰਗੇ ਗੁਣ ਧਾਰਨ ਕਰ ਸਕਦਾ ਹੈ। ਔਰ ਗੁਰੂ ਸਾਹਿਬ ਨੇ ਸੰਸਾਰ ਦੇ ਅੰਦਰ ਜਿਹੜੀਆਂ ਚਾਰ ਉਦਾਸੀਆਂ ਕੀਤੀਆਂ, ਉਹ ਚਾਰ ਉਦਾਸੀਆਂ ਇਸੇ ਮਕਸਦ ਤੇ ਖੜੀਆਂ ਸਨ: ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਜਿਹੜੇ ਕਿਰਤ ਨਹੀਂ ਕਰਦੇ ਸਨ, ਵਿਹਲੇ ਸਨ, ਜਦੋਂ ਉਹਨਾਂ ਕੋਲ ਗਏ, ਜੋਗੀਆਂ ਕੋਲ, ਸਿੱਧਾਂ ਕੋਲ, ਪਹਾੜਾਂ ਦੀਆਂ ਕੁੰਦਰਾਂ ਵਿੱਚ ਬੈਠੇ ਸਨ, ਕਿਸੇ ਦੀ 200 ਸਾਲ ਦੀ ਉਮਰ ਹੋ ਗਈ, ਕਿਸੇ ਦੇ ਅੱਖਾਂ ਦੇ ਭੇਫੜਾਂ ਦੇ ਵਾਲ ਥੱਲੇ ਆ ਚੁੱਕੇ ਨੇ। ਜਦੋਂ ਉਹਨਾਂ ਕੋਲ ਗਏ, ਉਹਨਾਂ ਦੇ ਕੋਲ ਜਾ ਕੇ ਮਹਾਰਾਜ ਨੇ ਕਿਹਾ, ਕਿੰਨਾ ਚਿਰ, ਕਿੰਨੀਆਂ ਉਮਰਾਂ ਹੋ ਗਈਆਂ, ਕੋਈ 2-2, 4-4, 5-500 ਸਾਲ ਦੀ ਉਮਰ ਵਧਾਈ ਬੈਠਾ। ਤੇ ਮਹਾਰਾਜ ਨੇ ਫਿਰ ਉਹਨਾਂ ਨੂੰ ਕਿਹਾ, ਕੀ ਫਾਇਦਾ ਤੁਹਾਡੀਆਂ ਉਮਰਾਂ ਵਧਾਉਣ ਦਾ? ਉਮਰਾਂ ਵਧਾ ਕੇ ਤੁਹਾਡਾ ਕੀ ਫਾਇਦਾ ਹੈ ਜੇ ਸੰਸਾਰ ਦੇ ਕੰਮ ਨਾ ਆਏ? ਇਹ ਜ਼ਿੰਦਗੀ ਨੂੰ ਸੰਸਾਰ ਦੇ ਕੰਮ ਵੀ ਲਿਆਓ, ਕਿਸੇ ਦੇ ਕੰਮ ਵੀ ਆਵੇ। ਜੇ ਕਿਰਤ ਨਹੀਂ ਕਰੋਗੇ, ਕਿਰਤ ਕਰਨ ਦੇ ਨਾਲ, ਕਿਰਤ ਦੇ ਨਾਲ ਸੰਸਾਰ ਨੇ ਚੱਲਣਾ, ਕਿਰਤ ਤੁਸੀਂ ਛੱਡ ਦਿੱਤੀ ਏ। ਕੇਵਲ ਇੱਕੋ ਹੀ ਗੱਲ ਹੈ, ਜਦੋਂ ਭੁੱਖ ਲੱਗਦੀ ਏ ਮੰਗਣ ਤੁਰ ਪੈਂਦੇ ਹੋ, ਮਹਾਰਾਜ ਕਹਿੰਦੇ। ਤੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਕੋਲ ਮੰਗਣ ਜਾਂਦੇ ਆ ਉਹਨਾਂ ਨੂੰ ਕਹੀ ਜਾਂਦੇ ਆ ਕਿ ਨਰਕਾਂ ਦੇ ਅਧਿਕਾਰੀ ਹੈ, ਕਿਉਂਕਿ ਉਹਨਾਂ ਨੂੰ ਲਿਖਿਆ ਉਹਨਾਂ ਨੇ। ਉਹ ਕਹਿੰਦੇ ਜਿਹੜੇ ਗ੍ਰਸਤੀ ਹੈ ਨਾ, ਇਹ ਨਰਕ ਦਾ ਅਧਿਕਾਰੀ ਹੈ, ਗ੍ਰਸਤ ਛੱਡੋ, ਜੰਗਲਾਂ 'ਚ ਚਲੇ ਜਾਓ। ਤਾਂ ਹੀ ਤਾਂ ਜੰਗਲਾਂ 'ਚ ਗਏ। ਪਾਤਸ਼ਾਹ ਕਹਿੰਦੇ ਕਮਾਲ ਹੈ, ਜਿਹੜੇ ਕਿਰਤ ਕਰਦੇ ਉਹ ਨਰਕ ਦੇ ਅਧਿਕਾਰੀ, ਜਿਹੜੇ ਵਿਹਲੇ ਬੈਠ ਕੇ ਖਾਂਦੇ ਉਹ ਸਵਰਗ ਦੇ ਅਧਿਕਾਰੀ। ਇਹ ਸਿੱਧੀਆਂ ਗੱਲਾਂ ਸਨ ਗੁਰੂ ਸਾਹਿਬ ਦੀਆਂ, ਤਰਕ ਵਾਲੀਆਂ। ਜਦੋਂ ਸੱਚੀਆਂ ਗੱਲਾਂ ਮਹਾਰਾਜ ਨੇ ਮੋਹਰੇ ਕੀਤੀਆਂ, ਸਿਰ ਤੋਂ ਪੈਰਾਂ ਤੱਕ ਹਿੱਲ ਗਏ। ਸੱਚ ਹਿਲਾ ਦਿੰਦਾ ਜਿਹਦੇ ਪੱਲੇ 'ਚ ਸੱਚ ਹੋਵੇ ਪਰ ਤਾਂ। ਔਰ ਗੁਰੂ ਸਾਹਿਬ ਨੇ ਫਿਰ ਕਿਹਾ ਕਿਰਤ ਕਰੋ ਤਾਂ ਸੰਸਾਰ ਚੱਲਣਾ। ਫਿਰ ਉਹਨਾਂ ਨੇ ਵੀ ਹਲ ਵਾਹਿਆ ਨਾ ਆਪ ਵੀ ਕਰਤਾਰਪੁਰ ਵਿੱਚ, ਵਿਹਲੇ ਤਾਂ ਨਹੀਂ ਰਹੇ। ਫਿਰ ਨਾਲ ਮਹਾਰਾਜ ਨੇ ਲਿਖਿਆ ਨਾਮ ਜਪੋ। ਜਦੋਂ ਸਵੇਰ ਸ਼ਾਮ ਪਰਮੇਸ਼ਰ ਦੀ ਬੰਦਗੀ ਵਿੱਚ, ਉਹਦੀ ਸਿਫਤ ਸਲਾਹ ਵਿੱਚ, ਉਹਦੇ ਸ਼ੁਕਰ ਵਿੱਚ ਜੁੜੋ ਕਿ ਜੋ ਸੰਸਾਰ ਵਿੱਚ ਮਿਲਿਆ ਤੇਰੀ ਕਿਰਪਾ ਦੇ ਨਾਲ, ਤੇਰੀ ਰਹਿਮਤ ਦੇ ਨਾਲ ਮਿਲਿਆ। ਇਹ ਕੁਝ ਕਰਨ ਦੇ ਨਾਲ ਫਿਰ ਹੰਕਾਰ ਨਹੀਂ ਆਏਗਾ, ਛਲ ਨਹੀਂ ਆਏਗਾ, ਪਰਿਵਾਰ ਵਿੱਚ ਧੋਖਾ ਧੜੀ ਨਹੀਂ ਚੱਲੇਗੀ, ਸ਼ੱਕ ਦੀ ਨੀਅਤ ਨਾਲ ਨਹੀਂ ਤੱਕੋਗੇ ਪਰਿਵਾਰ ਨੂੰ, ਪਰਿਵਾਰ ਵਿੱਚ ਵੰਡੀਆਂ ਨਹੀਂ ਪੈਣਗੀਆਂ, ਪਰਿਵਾਰ ਟੁੱਟੇਗਾ ਨਹੀਂ।
ਪਰਿਵਾਰ ਕਦੋਂ ਟੁੱਟਦਾ ਹੈ? ਜਦੋਂ ਸੁਰਤ ਵਿਗੜ ਜਾਂਦੀ ਹੈ, ਬੈਲੈਂਸ ਵਿਗੜ ਜਾਂਦਾ ਦਿਮਾਗ ਦਾ। ਇਸੇ ਕਰਕੇ ਮਹਾਰਾਜ ਨੇ ਫਿਰ ਕਿਹਾ, ਨਾਮ ਜਪੋ। ਅੱਗੇ ਆਉਂਦਾ, ਵੰਡ ਕੇ ਛਕੋ। ਜਿਹੜੀ ਕਿਰਤ ਕੀਤੀ ਹੈ, ਫਿਰ ਉਹਦੇ ਵਿੱਚੋਂ ਵੰਡ ਕੇ ਛਕਣਾ। ਕਿਸੇ ਲੋੜਵੰਦ ਦੀ ਮਦਦ ਕਰਨ ਨੂੰ ਕਹਿੰਦੇ ਨੇ ਵੰਡ ਕੇ ਛਕੋ। ਰੱਜੇ ਨੂੰ ਰਜਾਣਾ ਵੰਡ ਕੇ ਛਕੋ ਨਹੀਂ ਹੁੰਦਾ। ਕਿਸੇ ਲੋੜਵੰਦ ਦੀ ਮਦਦ ਕਰੋ, ਪਾਤਸ਼ਾਹ ਕਹਿੰਦੇ ਨੇ। ਜਦੋਂ ਕਿਸੇ ਲੋੜਵੰਦ ਦੇ ਕੰਮ ਆਓਗੇ, ਉਹ ਵੀ ਧਰਮ ਹੈ, ਉਹ ਵੀ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹੇਗਾ। ਅਸਲ ਵਿੱਚ ਇਹ ਬੰਦੇ ਨੂੰ ਮਹਾਰਾਜ ਨੇ ਗੁਰਬਾਣੀ ਵਿੱਚ ਕੰਮ ਦਿੱਤੇ ਨੇ, ਬੰਦੇ ਬੰਦਗੀ ਇਕ ਤਿਆਰ। ਜਾਂ ਪਾਵਨ ਸ਼ਬਦ ਆਉਂਦੇ ਨੇ, ਬੰਦਾ ਹੋਏ ਸੋ ਬੰਦਗੀ ਗਹੈ। ਪਾਤਸ਼ਾਹ ਕਹਿੰਦੇ ਨੇ ਬੰਦਾ